ਕਾਚਰਾ ਲੋ ਛਲਕਮ ਲੋ ਬਿਆਜ ਸੰਦੀਪ ਸਿੰਘ ਸੰਦੀਪ ਸਿੰਘ ਜੀ ਪੜ੍ਹਾਈ ਕੀਤੀ ਤੁਸੀਂ ਕੀ ਕੀ ਪੜ੍ਹਾਈ ਕੀਤੀ ਹੈ ਤੇ ਸਬਜ਼ੀ ਵੇਚ ਰਹੇ ਹੋ ਰੀਜ਼ਨ ਕੀ ਹੈ ਦੇਖੋ ਪੜ੍ਹਾਈ ਦੀ ਗੱਲ ਕਰਾਂ ਤਾਂ ਮੈਂ ਲੋ ਦੇ ਵਿੱਚ ਡਾਕਟੋਰੇਟ ਆ ਤੇ ਇਸ ਤੋਂ ਇਲਾਵਾ ਮੈਂ ਐਮਏ ਪੰਜਾਬੀ ਐਮਏ ਜਰਨਲਿਜ਼ਮ ਐਮਏ ਔਮਨ ਸਟਡੀ ਤੇ ਐਮਏ ਪੋਲੀਟੀਕਲ ਸਾਇੰਸ ਵੀ ਆ ਬੀਲੀ ਬੈਟ ਪ੍ਰੈਜ਼ੈਂਟ ਮੈਂ ਕਰ ਰਿਹਾ ਹਾਂ ਤਾਂ ਸਬਜ਼ੀ ਵੇਚਣ ਦਾ ਰੀਜ਼ਨ ਹੈ ਆਪਣੀ ਸਰਵਾਈਵਲ ਚੀਜ਼ ਤੇ ਆਪਣੇ ਪਰਿਵਾਰ ਦੀ ਸਰਵਾਈਵਲ ਚੀਫ ਤੇ ਇਸ ਤੋਂ ਨਾਲ ਜਿਹੜਾ ਹੁਣ ਇੱਕ ਹੋਰ ਗੱਲ ਜੁੜ ਗਈ ਹੈ ਇਸ ਗੱਲ ਦੀ ਲਈ ਕਿ ਮੈਂ ਜਲਦ ਤੋਂ ਜਲਦ ਆਪਣਾ ਜਿਹੜਾ ਮੇਰਾ ਅਧਿਆਪਨ ਦਾ ਕਿਤਾ ਮੇਰੇ ਕੋਲੋਂ ਖੁੱਸਿਆ ਆਵੇ ਥੋੜੇ ਸਮੇਂ ਦੇ ਲਈ ਉਹਨੂੰ ਮੈਂ ਵਾਪਸ ਲਵਾ ਅਧਿਆਪਕ ਵੀ ਤੁਸੀਂ ਰਹੇ ਹੋ ਕਿੱਥੇ ਤੁਸੀਂ ਕਿੰਨੇ ਸਾਲ ਕੀਤੀ ਤੇ ਛੱਡਣ ਦੀ ਵਜ੍ਹਾ ਕੀ ਰਹੀ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਡਿਪਾਰਟਮੈਂਟ ਆਫ ਲੋਅ ਦੇ ਵਿੱਚ 11 ਸਾਲ ਦੇ ਕਰੀ ਪੜਾਇਆ ਵਾਂ 5 ਸਾਲ ਮੈਂ ਐਜੇ ਜੇਰਫ ਸੀ ਤੇ 6-7 ਸਾਲ ਮੈਂ ਐਜੇ ਗੈਸਟ ਫੈਕਲਟੀ ਉੱਥੇ ਟੀਚ ਕੀਤਾ ਛੱਡਣ ਦਾ ਕਾਰਨ ਇਹ ਸੀ ਕਿ ਸਾਨੂੰ ਉੱਥੇ ਜਿਹੜਾ ਅਸੀਂ ਹੁਣ ਸਰਵਾਈਵ ਕਰਨਾ ਔਖਾ ਹੋਇਆ ਹੈ ਅਸੀਂ ਕਿਉਂਕਿ ਸੈਲਰੀਜ਼ ਬਹੁਤ ਘੱਟ ਨੇ ਤਾਂ ਸੈਲਰੀਜ਼ ਟਾਈਮ ਸਿਰ ਨਹੀਂ ਮਿਲਦੀਆਂ ਪਈਆਂ ਸਾਨੂੰ ਅੱਗੇ ਉੱਥੇ ਕੋਈ ਰੈਗੂਲਰ ਹੋਣ ਦੀ ਉਮੀਦ ਨਹੀਂ ਹੈ ਤੇ ਅਸੀਂ ਅੱਕ ਚੁੱਕੇ ਹਾਂ ਉੱਥੋਂ ਦੇ ਵਿੱਚ ਜਿਹੜਾ ਸਾਨੂੰ ਮਾਨਸਿਕ ਤੌਰ ਦੇ ਉੱਪਰ ਅਸੀਂ ਪਰੇਸ਼ਾਨ ਹੋਏ ਜਦੋਂ ਸਾਨੂੰ ਟਿੱਚਰਾਂ ਕਰਦੇ ਨੇ ਮਤਲਬ ਜਿਹੜੇ ਸਾਡੀ ਕਮਿਊਨਿਟੀ ਦੇ ਲੋਕ ਇਹ ਗੱਲਾਂ ਕਹਿ ਕੇ ਕਿ ਭਾਈ ਜੇ ਇਹਨਾਂ ਨੂੰ ਅਸੀਂ ਰੈਗੂਲਰ ਕਰਤਾ ਤਾਂ ਕੱਲ ਨੂੰ ਇਹ ਸਾਡੇ ਸਿਰਾਂ ਦੇ ਉੱਪਰ ਚੜਨਗੇ ਉਹਨਾਂ ਨੂੰ ਗੱਲਾਂ ਇਸ ਕਰਕੇ ਆਉਂਦੀਆਂ ਨੇ ਕਿਉਂਕਿ ਅਸੀਂ ਜ਼ਮੀਨ ਤੋਂ ਉੱਠ ਕੇ ਆਪਣੇ ਪੈਰਾਂ ਤੇ ਖਲੋ ਕੇ ਆਪਣਾ ਸਿਰ ਜਿਹੜਾ ਉਠਾ ਕੇ ਜਿੰਨੇ ਆ ਤੇ ਉਹ ਸ਼ੁਰੂ ਤੋਂ ਕਿਸੇ ਦੇ ਮੋਢਿਆਂ ਦੇ ਉੱਪਰ ਆਣ ਕੇ ਬੈਠੇ ਨੇ ਉਹਨਾਂ ਨੇ ਪਤਾ ਨਹੀਂ ਆਪਣੇ ਜਮੀਰਾ ਦੇ ਨਾਲ ਚਾਹੇ ਕੰਪਰੋਮਾਈਜ਼ ਕੀਤੇ ਹੋਣਗੇ ਜਾਂ ਜਿਸ ਤਰ੍ਹਾਂ ਮਰਜ਼ੀ ਆ ਇਹ ਗੱਲ ਉਹ ਸਾਰਿਆਂ ਨੂੰ ਪਤਾ ਵੈ ਅੱਜ ਦੇ ਸਮੇਂ ਦੇ ਵਿੱਚ ਮਾਪੇ ਚਾਹਦੇ ਆ ਕਿ ਉਹਨਾਂ ਦੇ ਬੱਚਾ ਪੜ੍ਹ ਲਿਖੇ ਵੱਡਾ ਇਨਸਾਨ ਬਣੇ ਤੁਸੀਂ ਇੰਨੀ ਪੜ੍ਹਾਈ ਕੀਤੀ ਹੈ ਕਿਤੇ ਮਹਿਸੂਸ ਹੁੰਦਾ ਕਦੀ ਕਿ ਅੱਜ ਸਬਜ਼ੀ ਵੇਚ ਰਹੇ ਹੋ ਹਲੇ ਵੀ ਸੁਪਨੇ ਪੂਰੇ ਨਹੀਂ ਹੋਏ ਤੁਹਾਡੇ ਨਹੀਂ ਦੇਖੋ ਪੜ੍ਹਾਈ ਲਿਖਾਈ ਕਰਕੇ ਮਾਪਿਓ ਦਾ ਸੁਪਨਾ ਹੁੰਦਾ ਵੈ ਵੱਡਾ ਇਨਸਾਨ ਵੱਡਾ ਇਨਸਾਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਵੱਡੀਆਂ ਨੌਕਰੀਆਂ ਪਾ ਲੈਣਾ ਜ ਅਸੀਂ ਉਹਨਾਂ ਵਰਗੇ ਹੀ ਬੰਦੇ ਆ ਜਿਨ੍ਹਾਂ ਦੇ ਕੋਲ ਇਸ ਟਾਈਮ ਵੱਡੀਆਂ ਨੌਕਰੀਆਂ ਨੇ ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ ਪਰ ਐਕਸੈਪਸ਼ਨ ਹਰ ਜਗ੍ਹਾ ਹੁੰਦੀਆਂ ਨੇ ਤਾਂ ਫਿਰ ਮੈਂ ਕਹਿੰਦਾ ਸਾਨੂੰ ਪੜ੍ਹਿਆ ਲਿਖਿਆ ਬੰਦਿਆਂ ਨੂੰ ਵੇਖੋ ਜੇ ਵੱਡੀਆਂ ਨੌਕਰੀਆਂ ਦੀ ਕੀ ਫਾਇਦਾ ਉਹ ਜਿਹੜਾ ਸਾਡੇ ਕੋਲ ਚੇਅਰਸ ਦਾ ਕੀ ਫਾਇਦਾ ਸਾਨੂੰ ਉਹ ਜਿਹੜੀਆਂ ਡਿਗਨਿਟੀਆਂ ਦਾ ਜੇ ਅਸੀਂ ਆਪਣੇਆਂ ਨੂੰ ਜਿਹੜੇ ਜਿਨ੍ਹਾਂ ਨੂੰ ਅਸੀਂ ਆਪਣੇ ਹੋਣ ਦਾ ਗੱਲਾਂ ਕਰਦੇ ਆ ਆਪਣੇ ਵਿਦਿਆਰਥੀਆਂ ਨੂੰ ਜੇ ਅਸੀਂ ਉਹਨਾਂ ਨੂੰ ਸਨਮਾਨਜਨਕ ਲਾਈਫ ਹੀ ਨਹੀਂ ਦੇ ਸਕਦੇ ਤਾਂ ਕੀ ਫਾਇਦਾ ਅਜਿਹੇ ਹਾਲਾਤਾਂ ਦਾ ਠੀਕ ਕੋਬੀ ਲੋ ਮਟਰ ਲੋ ਕਾਚਰਾ ਲੋ ਛਲਕਮ ਲੋ ਪਿਆਜ਼ ਲੋ ਅਦਰਕ ਲੋ ਲਸਣ ਲੋ ਧਨੀਆ ਲੋ ਹਰੀਆ ਮਿਰਚਾਂ ਕੋਬੀ ਲੋ ਮਟਰ ਲੋ ਕਾਚਰਾ ਲੋ ਛਲਕਮ ਲੋ ਪਿਆਜ਼ ਲੋ ਅਦਰਕ ਲੋ ਲਸਣ ਲੋ ਧਨੀਆ ਲੋ ਹਰੀਆ ਮਿਰਚਾਂ रखी सबी रखी टिक रखी हुई सब्जी वारा गल बात